ਸਤਿ ਸ੍ਰੀ ਅਕਾਲ ਜੀ, Cooking Ease channel ਵਿੱਚ ਤੁਹਾਡਾ ਸਵਾਗਤ ਹੈ। ਸਰਦੀਆਂ ਦਾ ਮੌਸਮ ਆ ਗਿਆ ਹੈ ਤੇ ਇਸ ਮੌਸਮ 'ਚ ਆਉਂਦੀਆਂ ਹਨ ਲਾਲ ਲਾਲ ਗਾਜਰਾਂ। ਅੱਜ ਆਪਾਂ ਬਣਾਵਾਂਗੇ ਇਹਨਾਂ ਗਾਜਰਾਂ ਦਾ ਗਜਰੇਲਾ। ਗਜਰੇਲਾ ਬਣਾਉਣ ਲਈ ਆਪਾਂ ਲਵਾਂਗੇ ਛੇ ਕਿਲੋ ਦੁੱਧ। ਇਸ ਨੂੰ ਆਪਾਂ ਗੈਸ ਤੇ ਰੱਖਾਂਗੇ ਤੇ ਇਹਦਾ ਬਣਾਵਾਂਗੇ ਖੋਇਆ। ਦੁੱਧ ਨੂੰ ਉਬਾਲਾ ਆ ਗਿਆ ਹੈ। ਇਸ ਨੂੰ ਆਪਾਂ ਹਿਲਾਉਂਦੇ ਰਹਿਣਾ ਹੈ ਤਾਂ ਕਿ ਦੁੱਧ ਥੱਲੇ ਨਾ ਲੱਗ ਜਾਵੇ। ਜਦ ਤੱਕ ਖੋਆ ਬਣਦਾ ਹੈ, ਉਦੋਂ ਤੱਕ ਆਪਾਂ ਲਵਾਂਗੇ ਪੰਜ ਕਿਲੋ ਗਾਜਰਾਂ। ਇਹਨਾਂ ਨੂੰ ਛਿੱਲ ਕੇ ਆਪਾਂ ਕੱਦੂਕਸ ਕਰ ਲਵਾਂਗੇ। ਦੁੱਧ ਕਾਫੀ ਗਾੜ੍ਹਾ ਹੋ ਗਿਆ ਹੈ। ਹੁਣ ਇਸ ਵਿੱਚ ਪਾਵਾਂਗੇ ਆਪਾਂ ਦੋ ਕੌਲੀਆਂ ਚੀਨੀ, ਮਿਕਸ ਕਰ ਲਵਾਂਗੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪੰਜ ਛੇ ਛੋਟੀਆਂ ਇਲਾਇਚੀਆਂ ਦੇ ਬੀਜ। ਇਹਨਾਂ ਨੂੰ ਆਪਾਂ ਕੁੱਟ ਲਿਆ ਹੈ। ਖੋਇਆ ਬਣ ਗਿਆ ਹੈ। ਗੈਸ ਆਪਾਂ ਬੰਦ ਕਰ ਦਿੱਤੀ ਹੈ, ਪਰ ਥੋੜ੍ਹਾ ਟਾਈਮ ਇਸ ਨੂੰ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਥੱਲੇ ਨਾ ਲੱਗ ਜਾਵੇ। ਹੁਣ ਆਪਾਂ ਕੜਾਹੀ ਵਿੱਚ ਪਾਵਾਂਗੇ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ। ਗਾਜਰਾਂ ਨੂੰ ਆਪਾਂ ਹਿਲਾਉਂਦੇ ਹੋਏ ਪਕਾ ਲਵਾਂਗੇ। ਵੈਸੇ ਤਾਂ ਗਾਜਰਾਂ ਵਿੱਚ ਕਾਫੀ ਰਸ ਹੁੰਦਾ ਹੀ ਹੈ, ਪਰ ਜੇ ਤੁਹਾਨੂੰ ਜ਼ਰੂਰਤ ਲੱਗੇ ਤਾਂ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ। ਹੁਣ ਆਪਾਂ ਲਵਾਂਗੇ ਚੀਨੀ, ਕਾਜੂ, ਕਿਸ਼ਮਿਸ਼, ਪਿਸਤਾ, ਇਹ ਸਾਰਾ ਕੁਝ ਆਪਾਂ ਸੌ ਸੌ ਗ੍ਰਾਮ ਲਿਆ ਹੈ। ਚੀਨੀ ਆਪਾਂ ਇਹਦੇ ਵਿੱਚ ਇੱਕ ਕਿਲੋ ਪਾਵਾਂਗੇ। ਕਾਜੂ ਤੇ ਪਿਸਤੇ ਨੂੰ ਟੁਕੜਿਆਂ ਵਿੱਚ ਕੱਟ ਲਿਆ ਹੈ। ਗਾਜਰਾਂ ਪੱਕ ਗਈਆਂ ਹਨ। ਹੁਣ ਅਸੀਂ ਇਸ ਵਿੱਚ ਪਾਵਾਂਗੇ ਚੀਨੀ, ਮਿਕਸ ਕਰ ਲਵਾਂਗੇ। ਚੀਨੀ ਪਾਣੀ ਛੱਡ ਗਈ ਹੈ। ਹੁਣ ਅਸੀਂ ਇਸ ਪਾਣੀ ਨੂੰ ਪੂਰੀ ਤਰ੍ਹਾਂ ਸੁਕਾ ਲਵਾਂਗੇ। ਇਸ ਵਿੱਚ ਪਾਵਾਂਗੇ ਕਾਜੂ, ਪਿਸਤਾ, ਕਿਸ਼ਮਿਸ਼, ਮਿਕਸ ਕਰਾਂਗੇ। ਥੋੜ੍ਹੀ ਦੇਰ ਪਕਾ ਲਵਾਂਗੇ। ਹੁਣ ਇਸ ਵਿੱਚ ਪਾਵਾਂਗੇ ਆਪਾਂ ਖੋਆ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਗੈਸ ਬੰਦ ਕਰ ਦਿਆਂਗੇ। ਥੋੜ੍ਹਾ ਜਿਹਾ ਠੰਡਾ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਇੱਦਾਂ ਵੀ ਖਾ ਸਕਦੇ ਹੋ, ਪਰ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ। ਇੱਕ ਟਰੇ ਵਿੱਚ ਘਿਓ ਲਗਾ ਕੇ ਉਸ ਵਿੱਚ ਆਪਾਂ ਗਜਰੇਲਾ ਪਾ ਦਿਆਂਗੇ। ਇਸ ਨੂੰ ਆਪਾਂ ਉੱਪਰੋਂ ਥੋੜ੍ਹਾ ਥੋੜ੍ਹਾ ਦੱਬ ਦਿਆਂਗੇ। ਹੁਣ ਇਸ ਉੱਪਰ ਆਪਾਂ ਵਰਕ ਲਗਾਵਾਂਗੇ। ਅੱਠ ਦਸ ਘੰਟੇ ਲਈ ਇਸ ਨੂੰ ਅਸੀਂ ਸੈੱਟ ਹੋਣ ਲਈ ਰੱਖ ਦਿਆਂਗੇ। ਕਿਸੇ ਚਾਕੂ ਦੀ ਮਦਦ ਨਾਲ ਆਪਾਂ ਟਿੱਕੀਆਂ ਕੱਟ ਲਵਾਂਗੇ।
ਗਜਰੇਲਾ ਤਿਆਰ ਹੈ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।